ਸਾਡੇ ਪੰਜਾਬ ਦੀ ਪੰਜਾਬੀਅਤ ਦੀ ਫਿਤਰਤ ਹੈ ਕਿ ਜਦੋਂ ਕੋਈ ਕੰਮ ਕਰਦਾ ਜੀ, ਉਹ ਤਰੱਕੀ ਕਰ ਜੇ, ਉਹ 'ਤੇ ਸੜਨਾ, ਉਹਨੂੰ ਮਾੜਾ ਕਹਿਣਾ, ਉਹਦੇ ਨਾਲ ਵੈਰ ਵਿਰੋਧ ਰੱਖਣਾ ਤੇ ਉਹਦੇ ਤੇ ਕਮੈਂਟ ਕਰਨੇ, ਤੇ ਇਹ ਸਾਡੀ ਫਿਤਰਤ ਹੈ, ਉਹਦੇ 'ਚ ਅਸੀਂ ਵੀ ਸ਼ਾਮਲ ਹੁੰਦੇ ਹਾਂ। ਪਰ ਜਦੋਂ ਬੰਦਾ ਦੁਨੀਆ ਤੋਂ ਕੂਚ ਕਰ ਜਾਂਦਾ, ਜਹਾਨ ਤੋਂ ਚਲਿਆ ਜਾਂਦਾ ਹੈ, ਫਿਰ ਉਹਨੂੰ ਅਸੀਂ ਚੰਗਾ ਕਹਿਣੇ ਆ, ਬਹੁਤ ਚੰਗਾ ਬੰਦਾ ਸੀ, ਫਿਰ ਉਹਦੀਆਂ ਬਰਸੀਆਂ ਮਨਾਉਣੇ ਆ। ਤੇ ਇਸ ਤਰ੍ਹਾਂ ਜਿਹੜਾ ਹੈਗਾ ਸਾਡੀ ਇਹ ਮਾਨਸਿਕਤਾ ਬਣੀ ਹੋਈ ਹੈ, ਖਾਸ ਕਰਕੇ ਪੰਜਾਬੀਆਂ ਦੀ। ਹੁਣ ਆਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਤੇ ਦੁੱਧ ਦੇ ਲੰਗਰ, ਜਲੇਬੀਆਂ ਦੇ ਲੰਗਰ ਲਾਏ ਗਏ। ਚਲੋ ਚੰਗਾ, ਉਹਨਾਂ ਨੂੰ ਯਾਦ ਕਰਨਾ, ਇਸ ਬਹਾਨੇ ਨਾਲ ਯਾਦ ਕਰ ਲੈਂਦੇ ਆ। ਪਰ ਜਿਹੜੇ ਸਾਡੇ ਲੋਕ ਹੈ, ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਪੁੱਛ ਲਓ, ਸਕੂਲ ਦੇ ਬੱਚਿਆਂ ਨੂੰ ਪੁੱਛ ਲਿਓ, ਜਾਂ ਜਿਹੜੇ ਸਕੂਲ 'ਚੋਂ ਪੜ੍ਹ ਹਟੇ, ਕਾਲਜਾਂ 'ਚੋਂ ਪੜ੍ਹ ਹਟੇ, ਉਹਨਾਂ ਨੂੰ ਪੁੱਛ ਲਿਓ, ਤਾਂ ਉਹਨਾਂ ਨੂੰ ਇਹ ਪੁੱਛ ਲਿਓ ਵੀ ਤੁਹਾਡਾ ਰੋਲ ਮਾਡਲ ਕੌਣ ਹੈ? ਉਹ ਕਹਿਣਗੇ ਫਲਾਨਾ ਕਲਾਕਾਰ ਜੀ, ਫਲਾਨਾ ਕਲਾਕਾਰ ਜੀ, ਫਲਾਨਾ ਐਕਟਰ, ਫਲਾਨੀ ਗਾਉਣ ਵਾਲੀ, ਫਲਾਨਾ ਅੱਜ ਦਾ ਬਾਬਾ, ਦੁਨਿਆਵੀ ਬਾਬਾ, ਡੇਰਿਆਂ ਵਾਲੇ ਬਾਬੇ, ਇਹ ਰੋਲ ਮਾਡਲ ਹੈ। ਪਰ ਲੰਗਰ ਲਾਉਣੇ ਸਾਹਿਬਜ਼ਾਦਿਆਂ ਦੇ ਨਾਂ ਤੇ, ਪਤਾ ਉਹਨਾਂ ਨੂੰ ਉਹਨਾਂ ਬਾਰੇ ਨਹੀਂ। ਕਿਸੇ ਵੀ ਸਟੂਡੈਂਟ ਨੂੰ ਪੁੱਛ ਲਿਓ ਵੀ ਚਾਰ ਸਾਹਿਬਜ਼ਾਦਿਆਂ ਦਾ ਨਾਂ ਕੀ ਸੀ, ਕਿੰਨੀ ਕਿੰਨੀ ਉਮਰ ਸੀ ਔਰ ਕੀ ਉਹਨਾਂ ਦਾ ਸਿੱਖੀ ਪ੍ਰਤੀ ਯੋਗਦਾਨ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਦੀ ਖਾਤਰ ਕਿੰਨੇ ਜੀਅ ਵਾਰੇ, ਇਹ ਲੜੀ ਸਾਰੀ ਪੁੱਛ ਲਿਓ, ਨਹੀਂ ਪਤਾ ਲੱਗਦਾ। ਅਸੀਂ ਵੀ ਉਹਨਾਂ ਦੇ ਵਿੱਚ ਸ਼ਾਮਲ ਹੈ। ਹੁਣ ਵੱਡੇ ਇੱਥੇ ਵਿਦਵਾਨ ਫੇਸਬੁੱਕ ਤੇ, YouTube ਤੇ ਬੜਾ ਕੁਛ ਬੋਲਦੇ ਆ, ਲੇਕਿਨ ਗਿਆਨ ਉਹਨਾਂ ਨੂੰ ਵੀ ਨਹੀਂ, ਜਿਹ 'ਚ ਅਸੀਂ ਵੀ ਸ਼ਾਮਲ ਹੈ, ਸਾਨੂੰ ਵੀ ਨਹੀਂ ਇੰਨਾ ਗਿਆਨ। ਪਰ ਸਾਡੀ ਇੱਕ ਫਿਤਰਤ ਹੈ ਕਿ ਜਿਹੜਾ ਬਾਬਾ ਇੱਥੇ ਸਾਡੇ ਲਈ ਆਪਣਾ ਸਰਬੰਸ ਵਾਰ ਗਿਆ, ਅਤੇ ਮਾਤਾ ਪਿਤਾ ਵਾਰ ਗਿਆ, ਭੈਣ ਭਾਈ ਵਾਰ ਗਿਆ, ਮਾਮੇ ਵਾਰ ਗਿਆ, ਭੂਆ ਫੁੱਫੜ ਵਾਰ ਗਿਆ, ਅਸੀਂ ਉਹਨੂੰ ਬਾਬਾ ਨਹੀਂ ਕਹਿੰਦੇ, ਨਹੀਂ ਕਹਿੰਦੇ। ਜਿਹੜਾ ਇੱਥੇ ਤੱਤੀ ਸ਼ਰਾਬ ਕੱਢਦਾ, ਸ਼ਰਾਬ ਦਾ ਢੋਲ ਕੱਢਦਾ, ਤੱਤੀ ਦਾਰੂ ਪੀ ਕੇ ਮਰ ਗਿਆ, ਉਹਦੇ ਨਾਂ ਤੇ ਅਸੀਂ ਦਾਰੂਆਂ ਚੜ੍ਹਾਉਣੇ ਆ, ਉਹਨੂੰ ਅਸੀਂ ਬਾਬਾ ਮੰਨਦੇ ਆ, ਉਹਦੀਆਂ ਜਾ ਕੇ ਅਸੀਂ ਚੌਂਕੀਆਂ ਭਰਦੇ ਆ। ਤੇ ਸਾਡੇ ਜਿਹੜੇ ਪੰਜਾਬੀ ਹੈ, ਨਸ਼ੇੜੀ ਬੰਦਿਆਂ ਨੂੰ ਭਗਵਾਨ ਮੰਨਦੇ ਆ। ਇਹ ਅਟੱਲ ਸੱਚਾਈ ਹੈ। ਇਸ ਕਰਕੇ ਅਸੀਂ ਪੰਜਾਬੀ ਆ ਜਿਹੜੇ ਉਹ ਪਿੱਛੇ ਜਾ ਰਹੇ ਹਾਂ। ਜਿਹੜਾ ਬੰਦਾ ਨਹੀਂ ਮੰਨਦਾ ਕਿਸੇ ਨੂੰ, ਇਟ ਮੀਨ ਜੋ ਨਾਸਤਿਕ ਹੈ, ਚਲੋ ਮੰਨਦਾ ਤਾਂ ਨਹੀਂ ਨਾ, ਜੇ ਉਹਨੂੰ ਪਰਮਾਤਮਾ ਵੀ ਇਹ ਗੱਲ ਕਹਿੰਦਾ ਵੀ ਯਾਰ ਮੰਨਦਾ ਹੀ ਨਹੀਂ ਕਿਸੇ ਨੂੰ, ਤਾਂ ਉਹਦਾ ਫਿਰ ਮਾੜਾ ਵੀ ਨਹੀਂ ਕਰਦਾ। ਹੁਣ ਅਸੀਂ ਜਿਹੜੇ ਹੈਗੇ ਆ ਅੰਦਰੋਂ ਕੁਛ ਹੋਰ ਆ, ਬਾਹਰੋਂ ਕੁਛ ਹੋਰ ਆ। ਕੋਈ ਸ਼ਹੀਦੀ ਦਿਵਸ ਆਉਂਦੇ ਆ, ਕੋਈ ਗੁਰਪੁਰਬ ਆਉਂਦੇ ਆ, ਉੱਥੇ ਅਸੀਂ ਲੰਗਰ ਲਾਉਣੇ ਆ, ਬਹੁਤ ਕੁਛ ਕਰਦੇ ਆ। ਇਹ ਪ੍ਰਥਾ ਹੈ ਗੁਰੂ ਨਾਨਕ ਦੇਵ ਦੀ ਚਲਾਈ ਹੋਈ ਹੈ, ਚੱਲਦੀ ਰਹੀ ਹੈ, ਚੱਲਦੀ ਰਹਿਣੀ ਹੈ ਤੇ ਚੱਲਦੀ ਦੁਨੀਆ ਭਰ ਰਹੇਗੀ। ਪਰ ਨਾਲ ਸਾਨੂੰ ਆਪਦੇ ਆਪਣੇ ਆਪ ਤੇ ਗਿਆਨ ਹੋਣਾ ਬਹੁਤ ਜ਼ਰੂਰੀ ਹੈ ਵੀ ਅਸੀਂ ਜਿਹੜਾ ਲੰਗਰ ਲਾ ਰਹੇ ਹਾਂ ਉਹਦਾ ਕੀ ਮੰਤਵ ਹੈ ਤੇ ਸਾਡੇ ਲਈ ਉਹਨਾਂ ਨੇ ਕੀ ਕੀਤਾ ਤੇ ਅਸੀਂ ਉਹਨਾਂ ਲਈ ਕੀ ਕਰ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਜਾਂ ਅਸੀਂ ਉਹਨਾਂ ਨੂੰ ਮੰਨ ਰਹੇ ਹਾਂ ਜਾਂ ਉਹਨਾਂ ਦੀਆਂ ਕਈਆਂ ਗੱਲਾਂ ਤੇ ਅਮਲ ਕਰ ਰਹੇ ਹਾਂ। ਤੇ ਇਹ ਭਾਂਡੇ ਟੀਂਡੇ ਸਾਂਭ ਕੇ ਫਿਰ ਸ਼ਾਮ ਨੂੰ ਉਹੀ ਚੌਂਕੀਆਂ ਭਰਨੀਆਂ, ਉਹੀ ਉਹ ਨਸ਼ੇੜੀ ਬਾਬਿਆਂ ਦੇ ਜਾਣਾ, ਉਹੀ ਬਾਬਿਆਂ ਨੂੰ ਫੇਰ ਮੰਨਣਾ, ਉਹ ਜਿਹੜਾ ਦਾਰੂ ਪੀ ਕੇ, ਤੱਤੀ ਦਾਰੂ ਪੀ ਕੇ ਮਰਿਆ ਉਹਦੇ ਫਿਰ ਦਾਰੂ ਚੜ੍ਹਾ ਕੇ ਆਉਣੀ, ਫਿਰ ਉਹਨੂੰ ਬਾਬਾ ਕਹਿਣਾ। ਦੇਖੋ ਇਹਦੇ ਨਾਲ ਉਹਦਾ ਕੋਈ ਮੇਲ ਹੀ ਨਹੀਂ ਖਾਂਦਾ। ਜਿਹੜੀ ਕੁਰਬਾਨੀ ਹੈ ਉਹ ਕੁਰਬਾਨੀ ਹੈ। ਜਿਹੜੇ ਬੰਦੇ ਕੋਈ ਰਿਸ਼ਤੇਦਾਰ ਵਿੱਚ ਰਹਿੰਦਾ ਹੈ, ਰਿਸ਼ਤੇਦਾਰੀ ਵਿੱਚ ਰਹਿੰਦਾ, ਉਹਨੂੰ ਜ਼ਮੀਨ ਮਿਲ ਗਈ ਉੱਥੇ, ਉਹਦੇ ਕੋਈ ਔਲਾਦ ਨਹੀਂ ਹੋਈ ਤਾਂ ਉਹ ਢੋਲ ਦਾਰੂ ਦੇ ਕੱਢਦਾ ਕੱਢਦਾ ਮਰ ਗਿਆ ਪੀ ਕੇ, ਤੇ ਉੱਥੇ ਸਮਾਧ ਬਣਾਤੀ। ਸਮਾਧ ਬਣਾ ਕੇ ਉੱਥੇ ਜੀ ਅਸੀਂ ਇਹਨੂੰ ਬਾਬਾ ਮੰਨਦੇ ਹਾਂ। ਨਸੇੜੀਆਂ ਦੇ ਝੁੰਡ ਨੂੰ ਅਸੀਂ ਬਾਬਾ ਕਹਿੰਦੇ ਹਾਂ, ਚਿਮਟੇ ਖੜਕਾਉਂਦੇ ਆ ਜਿਹੜੇ ਉਹਨਾਂ ਨੂੰ ਅਸੀਂ ਬਾਬਾ ਕਹਿੰਦੇ ਹਾਂ, ਢੂਈਆਂ ਕੁੱਟਦੇ ਆ ਉਹਨੂੰ ਅਸੀਂ ਬਾਬਾ ਕਹਿੰਦੇ ਹਾਂ, ਚੌਂਕੀਆਂ ਭਰਦੇ ਜਿਹੜੇ ਉਹਨੂੰ ਅਸੀਂ ਬਾਬਾ ਕਹਿੰਦੇ ਹਾਂ। ਇਹ ਜਿਹਾ ਕੁਛ ਤਾਂ ਗੁਰੂ ਗੋਬਿੰਦ ਸਿੰਘ ਨੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਖਤਮ ਹੁੰਦਾ ਜਾ ਰਿਹਾ ਸੀ। ਗੁਰਬਾਣੀ ਰਾਹੀਂ ਗੁਰੂ ਨਾਨਕ ਦੇਵ ਨੇ ਇਹਨੂੰ ਭੰਡਿਆ, ਪਰ ਜਦੋਂ ਕਿਸੇ ਸ਼ਸਤਰਾਂ ਦੀ ਲੋੜ ਪਈ ਸੀ ਫਿਰ ਗੁਰੂ ਹਰਗੋਬਿੰਦ ਸਾਹਿਬ ਤੋਂ ਇਹ ਕੰਮ ਚੱਲਿਆ ਸੀ ਤੇ ਦਸਵੇਂ ਪਾਤਸ਼ਾਹ ਤੱਕ ਉਹਨਾਂ ਨੇ ਜੰਗ ਯੁੱਧ ਵੀ ਕੀਤੇ ਆ, ਬੰਦ ਵੀ ਕਰਾਏ ਨਾ, ਤੇ ਨਾਲ ਜਿਹੜਾ ਹੈਗਾ ਗੁਰਬਾਣੀ ਦਾ ਅਭਿਆਸ ਕਰਕੇ ਗੁਰਬਾਣੀ ਦੇ ਨਾਲ ਲੋਕਾਂ ਨੂੰ ਜੋੜ ਕੇ ਸਾਨੂੰ ਇੱਕ ਬਹੁਤ ਵੱਡੀ ਪ੍ਰੇਰਨਾ ਦਿੱਤੀ ਹੈ। ਬਹੁਤ ਵੱਡਾ ਸਾਡਾ ਸਿੱਖ ਇਤਿਹਾਸ ਦਾ ਖਜ਼ਾਨਾ ਹੈ ਜੇ ਅਸੀਂ ਇਸ ਚੀਜ਼ ਨੂੰ ਮੰਨੀਏ। ਅਸੀਂ ਤਾਂ ਇਹ ਪੱਗ ਨਹੀਂ ਬੰਨ੍ਹੀ ਜੀ, ਇਹਦੇ ਦਾੜ੍ਹੀ ਨਹੀਂ ਰੱਖੀ ਜੀ, ਇਹਦੇ ਪੈਰ ਧੋਤੇ ਨਹੀਂ ਜੀ, ਇਹਨੇ ਹੱਥ ਨਹੀਂ ਸਾਫ਼ ਕਰੇ ਜੀ, ਇਹ ਨਹਾ ਕੇ ਨਹੀਂ ਆਇਆ ਜੀ, ਆਹ ਗੱਲਾਂ ਦੇ ਵਿੱਚ ਉਲਝੇ ਹੋਏ ਆ। ਤੇ ਜਿਹੜਾ ਮਨ ਜੀਤੈ ਜਗ ਜੀਤ, ਉਹ ਬੜਾ ਮੁਸ਼ਕਲ ਹੈ, ਮਨ ਜਿੱਤਣਾ ਬਹੁਤ ਔਖਾ ਹੈ। ਆਹ ਛੋਟੇ ਛੋਟੇ ਬੱਚਿਆਂ ਨੂੰ ਪੁੱਛ ਲਓ ਕਲਾਕਾਰ ਕੌਣ ਆ ਤੁਹਾਡਾ, ਆਹ ਗਾਉਂਦਾ ਜੀ, ਉਹਨਾਂ ਦੀ ਕੀ ਦੇਣ ਹੈ ਸਾਨੂੰ, ਨਚਾਰਾਂ ਦੀ ਇਸ ਧਰਤੀ ਤੇ ਕੀ ਦੇਣ ਹੈ। ਠੀਕ ਹੈ, ਮਿਊਜ਼ਿਕ ਹੈ, ਮਿਊਜ਼ਿਕ ਇੱਕ ਬੰਦੇ ਨੂੰ ਸਕੂਨ ਦਿੰਦਾ, ਉਹ ਜ਼ਰੂਰ ਸੁਣਨਾ ਚਾਹੀਦਾ, ਪਰ ਉਹਨੂੰ ਰੋਲ ਮਾਡਲ ਨਹੀਂ ਮੰਨਣਾ ਚਾਹੀਦਾ।
ਰੋਲ ਮਾਡਲ ਹੈ ਸਾਡੇ 1 ਤੋਂ ਲੈ ਕੇ 10ਵੇਂ ਪਾਤਸ਼ਾਹ, 11ਵੀਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ। ਜਿਹੜੇ ਅਸੀਂ 2 ਕਰੋੜ ਪੰਜਾਬ ਦੇ ਵਿੱਚ ਸਿੱਖ ਰਹਿੰਦੇ ਆ ਕਰੀਬ ਕਰੀਬ, ਅਸੀਂ ਤਾਂ ਮੰਨੀਏ ਨਾ, ਦੂਜਾ ਨਹੀਂ ਮੰਨਦਾ ਨਾ ਮੰਨੇ। ਹੁਣ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਆਏ ਹੋਏ ਆ ਜਾਂ ਹੋਰ ਸਟੇਟਾਂ ਤੋਂ ਬੰਦੇ ਪੰਜਾਬ ਦੇ ਵਿੱਚ ਰਹਿੰਦੇ ਆ, ਕੋਈ ਰਾਜਸਥਾਨ ਦਾ ਰਹਿੰਦਾ, ਕੋਈ ਹਰਿਆਣੇ ਦਾ, ਕੋਈ ਤਾਮਿਲਨਾਡੂ ਦਾ, ਕੋਈ ਕੁਛ ਹੈ, ਕੋਈ ਨੌਕਰੀ ਕਰਦਾ, ਕੋਈ ਬਿਜ਼ਨਸ ਕਰਦਾ ਇੱਥੇ, ਉਹ ਜਿਹੇ ਜਿਹਾ ਢਕਵੰਜ ਰਚਦੇ ਆ, ਜੋ ਕੁਛ ਉਹ ਕਰਦੇ ਆ, ਪਾਣੀ ਚੜਾਉਂਦੇ ਆ, ਮੜੀਆਂ ਮਸਾਣੀਆਂ ਨੂੰ ਪੂਜਦੇ ਆ, ਅਸੀਂ ਉਹਨਾਂ ਦੇ ਮਗਰ ਲੱਗੇ ਹੋਏ ਆ, ਪਰ ਉਹ ਸਾਡੇ ਮਗਰ ਨਹੀਂ ਲੱਗਦੇ। ਇੱਕ ਬੰਦੇ ਨੂੰ ਤੁਸੀਂ ਲਾ ਕੇ ਦਿਖਾਇਓ, ਜੇ ਤੁਹਾਡੇ ਮਗਰ ਲੱਗ ਗਿਆ ਤਾਂ। ਅਸੀਂ ਉਹਨਾਂ ਦੇ ਨਾਲ ਲੱਗੇ ਹੋਏ ਆ। ਸਭ ਤੋਂ ਵੱਡੀ ਗੱਲ ਇਹ ਹੈ, ਜਿੰਨੇ ਯੂਪੀ ਚੋਂ ਤੇ ਬਿਹਾਰ ਚੋਂ ਬੰਦੇ ਆਏ ਆ, ਸਾਰੇ ਖੈਣੀ ਲਾਉਂਦੇ ਆ, ਜਰਦਾ ਬੀੜੀਆਂ ਲਾਉਂਦੇ ਆ, ਸਾਨੂੰ ਉਹਨਾਂ ਨੇ ਲਾਤਾ। ਅਸੀਂ ਉਹਨਾਂ ਦੇ ਮਗਰ ਲੱਗ ਕੇ ਇਹ ਜਿਹਾ ਨਿੱਕ ਸੁੱਕ ਗੰਦ ਮੰਦ ਖਾਣ ਲੱਗ ਗਏ। ਜੇ ਕਿਸੇ ਦੇ ਭਈਆ ਸੀਰੀ ਹੈ, ਸਾਰੇ ਟੱਬਰ ਨੂੰ ਜਰਦਾ ਲਾਉਣ ਲਾਤਾ ਉਹਨੇ, ਬੀੜੀਆਂ ਪੀਣ ਲਾਤਾ, 20 ਬੰਦਿਆਂ ਨੇ ਨਰਮਾ ਫੂਕਿਆ, ਕਣਕ ਫੂਕਤੀ। ਹੁਣ ਤਾਂ ਚਲੋ ਨਾਲ ਦੀ ਨਾਲ ਨਿਬੜ ਜਾਂਦਾ, ਪਹਿਲਾਂ ਮੰਡਲੀਆਂ ਦੀਆਂ ਮੰਡਲੀਆਂ ਨੂੰ ਅੱਗ ਲੱਗ ਗਈ, ਮੰਡਲੀ ਲਾਉਂਦੇ ਹੁੰਦੇ ਪਹਿਲਾਂ ਇਕੱਠੀ ਕਰਕੇ। ਤੇ ਉਹਨਾਂ ਨੂੰ ਕਿਸੇ ਨੂੰ ਇੱਕ ਅੰਮ੍ਰਿਤ, ਤੁਸੀਂ ਅੰਮ੍ਰਿਤ ਛਕਾ ਕੇ ਦਿਖਾਇਓ, ਕਿਸੇ ਨੂੰ ਗੁਰਦੁਆਰਾ ਸਾਹਿਬ ਲਿਜਾ ਕੇ ਦਿਖਾਇਓ, ਤੁਹਾਡੀ ਇੱਕ ਗੱਲ ਨਹੀਂ ਮੰਨਦਾ, ਤੁਸੀਂ ਕਿਉਂ ਮਗਰ ਲੱਗਦੇ ਹੋ? ਅਸੀਂ ਨਚਾਰਾਂ ਨੂੰ ਰੋਲ ਮਾਡਲ ਮੰਨਦੇ ਹਾਂ ਤੇ ਮਰੇ ਹੋਏ ਦੀ ਅਸੀਂ ਪੂਜਾ ਕਰਦੇ ਹਾਂ ਤੇ ਜਿਉਂਦੇ ਦੇ ਨਾਲ ਅਸੀਂ ਦੁਸ਼ਮਣੀ ਰੱਖਦੇ ਹਾਂ। ਦੁਸ਼ਮਣੀ ਕਿਵੇਂ ਰੱਖਦੇ ਹਾਂ? ਹੁਣ ਦੀ ਹਕੀਕਤ ਹੈ ਜਿਹੜੀ, ਦੀਪ ਸਿੱਧੂ ਨੂੰ ਪਹਿਲਾਂ ਮਾੜਾ ਕਹਿੰਦੇ ਰਹੇ, ਇਹ ਗਦਾਰ ਹੈ ਜੀ, ਇਹ ਫਲਾਨਾ ਜੀ, ਇਹ ਲਾਲ ਕਿਲੇ ਤੇ ਝੰਡਾ ਚੜਾ ਕੇ ਉੱਥੋਂ ਭੱਜ ਗਿਆ ਜੀ, ਮੋਟਰਸਾਈਕਲ ਲੈ ਕੇ ਭੱਜ ਗਿਆ। ਜਿੱਦੇ ਵਿਚਾਰੇ ਦੀ ਉਹਦੀ ਮੌਤ ਹੋ ਗਈ ਤਾਂ ਇਹੀ ਲੋਕ ਉਹਨੂੰ ਫਿਰ ਮੁੜ ਕੇ ਸ਼ਹੀਦ ਕਹਿਣ ਲੱਗ ਗਏ, ਹੋਰ ਕਹਿਣ ਲੱਗ ਗਏ। ਅਸੀਂ ਪਹਿਲਾਂ ਮਾੜਾ ਕਹਿੰਦੇ ਰਹੇ, ਬਾਅਦ ਚ ਉਹਨੂੰ ਚੰਗਾ ਕਹਿਣ ਲੱਗ ਗਏ। ਫਿਰ ਜਦੋਂ ਬੰਦਾ ਦੁਨੀਆ ਤੋਂ ਉਹਨੇ ਮੁੜਨਾ ਹੀ ਨਹੀਂ, ਸਾਨੂੰ ਮਿਲਣਾ ਹੀ ਨਹੀਂ, ਤੇ ਅਸੀਂ ਫਿਰ ਉਹਨੂੰ ਉਹਦੀ ਫਿਰ ਮਤਲਬ ਜਿਹੜਾ ਹੈਗਾ ਬਾਅਦ ਵਿੱਚ ਉਹਨੂੰ ਅਸੀਂ ਚੰਗਾ ਕਹਿੰਦੇ ਹਾਂ। ਸਿੱਧੂ ਮੂਸੇ ਵਾਲਾ ਜਦੋਂ ਵੋਟਾਂ ਦੇ ਵਿੱਚ ਖੜਾ ਹੋਇਆ ਸੀ, ਕਮੈਂਟ ਪੜ੍ਹ ਲਓ ਸਾਰੇ ਉਦੋਂ ਦੇ, ਜਦੋਂ ਖੜਾ ਹੋਇਆ ਸੀ, ਹਰੇਕ ਬੰਦਾ ਉਹਨੂੰ ਗਾਲ ਕੱਢਦਾ, ਹਰੇਕ ਬੰਦਾ ਉਹਨੂੰ ਪੁੱਠਾ ਸਿੱਧਾ ਬੋਲਦਾ। ਤੇ ਜਿੱਦੇ ਉਹਦੀ ਮੌਤ ਹੋ ਗਈ, ਉਹਦੀ ਸਮਾਧ ਬਣਾ ਤੇ ਉਹਦੇ ਮੇਲੇ ਲੱਗਣ ਲੱਗ ਗਏ। ਤੇ ਹੁਣ ਉਹ ਹਰੇਕ ਬੰਦਾ ਜਿਹੜਾ ਉਹਦਾ ਦੁਸ਼ਮਣ ਵੀ, ਉਹ ਵੀ ਜਾ ਕੇ ਕਹਿੰਦਾ ਚੰਗਾ। ਪਰ ਯਾਰ ਮਰੇ ਤੋਂ ਬਾਅਦ ਕੀ ਫਾਇਦਾ? ਬੰਦੇ ਜਿਉਂਦੇ ਬੰਦੇ ਨੂੰ ਪਿਆਰ ਕਰਨਾ ਸਿੱਖੀਏ, ਉਹ ਸਾਡੀ ਫਿਤਰਤ ਨਹੀਂ। ਅਸੀਂ ਕੋਈ ਇੱਥੇ ਘਰ ਬਣਾ ਲੇ, ਕੋਈ ਕਾਰ ਲੈ ਲੇ, ਕੋਈ ਹੋਰ ਕਿਸੇ ਦਾ ਬੱਚਾ ਵਿਦੇਸ਼ ਜਾ ਵੜੇ, ਨੌਕਰੀ ਮਿਲ ਜੇ, ਅਸੀਂ ਉਸ ਬੰਦੇ ਨਾਲ ਖਾਰ ਖਾਂਦੇ ਹਾਂ। ਤੇ ਜੇ ਉਹਦਾ ਕੋਈ ਨੁਕਸਾਨ ਹੋ ਜੇ, ਫਿਰ ਤਾੜੀਆਂ ਮਾਰ ਕੇ ਹੱਸਦੇ ਹਾਂ। ਇਹ ਇਸ ਦੇ ਉਲਟ ਜਿਹੜੇ ਹੈਗੀਆਂ ਕੈਨੇਡਾ, ਅਮਰੀਕਾ, ਉਹ ਕਿਉਂ ਕਾਮਯਾਬ ਆ ਲੋਕ? ਉੱਥੇ ਉਹ ਖੁਸ਼ੀ ਮਨਾਉਂਦੇ ਆ। ਤੇ ਅਸੀਂ ਇੱਥੇ ਕਿਸੇ ਦਾ ਮਰ ਗਿਆ, ਕਿਸੇ ਦਾ ਨੁਕਸਾਨ ਹੋ ਗਿਆ, ਕਿਸੇ ਦੀ ਛੱਤ ਡਿੱਗ ਪਈ, ਕਿਸੇ ਦਾ ਐਕਸੀਡੈਂਟ ਹੋ ਗਿਆ, ਫਿਰ ਅਸੀਂ ਖੁਸ਼ੀ ਮਨਾਉਂਦੇ ਹਾਂ ਵੀ ਹਾਂ ਯਾਰ ਉਹ ਤਾਂ ਐਂ ਹੋ ਗਿਆ। ਮਤਲਬ ਤਰੱਕੀ ਦੇ ਰਾਹ ਵੱਲ ਨਹੀਂ ਜਾ ਰਹੇ, ਇਸ ਕਰਕੇ ਅਸੀਂ ਪਿੱਛੇ ਹਾਂ।
ਵਰਤਮਾਨ ਦੇ ਵਿੱਚ ਬੰਦੇ ਨੂੰ ਜਿਉਣਾ ਚਾਹੀਦਾ ਹੈ। ਭਵਿੱਖ ਬਾਰੇ ਤੇ ਪਾਸਟ ਹੈ ਜਿਹੜਾ ਲੰਘਿਆ ਹੋਇਆ ਸਮਾਂ, ਉਹਨੂੰ ਕਦੇ ਵੀ ਯਾਦ ਨਹੀਂ ਕਰਨਾ ਚਾਹੀਦਾ। ਮਾੜਾ ਚੰਗਾ ਸਮਾਂ ਆਉਂਦਾ। ਤੇ ਅਸੀਂ ਇੱਥੇ ਵੇਖ ਲਓ ਮੰਡੀਆਂ ਦੇ ਵਿੱਚ ਜਾ ਕੇ ਪੁਰਾਣੀਆਂ ਗਾਈਆਂ ਨਸਲ ਦੀਆਂ ਭਾਲਣੀਆਂ ਜੀ, ਲੈ ਭਾਲ ਲਓ, ਕਿੱਥੋਂ ਭਾਲੋਗੇ? ਪੁਰਾਣੇ ਬੁਲਟ ਜਿਨ੍ਹਾਂ ਦੀ ਡੇਟ ਲੰਘੀ ਹੋਈ ਹੈ, ਪੁਰਾਣੇ ਟਰੱਕ ਟਰੈਕਟਰ ਪੁਰਾਣੇ ਜਿਨ੍ਹਾਂ ਨੂੰ ਸਰਕਾਰ ਨਹੀਂ ਮੰਨਦੀ, ਜਿਨ੍ਹਾਂ ਨੂੰ ਸਾਡਾ ਜਿਹੜੀ ਪਾਲਿਸੀ ਬਣੀ ਹੋਈ ਹੈ, ਜਿਵੇਂ ਉਹ 'ਤੇ ਲਿਖਿਆ ਹੁੰਦਾ 15 ਸਾਲ ਵੈਲਿਡ ਹੈ, 15 ਸਾਲਾਂ ਬਾਅਦ ਉਹ ਮਿੱਟੀ ਬਣ ਗਿਆ। ਅਸੀਂ ਉਹ ਚੀਜ਼ਾਂ ਨੂੰ ਲੈ ਕੇ ਅੱਗੇ ਨੂੰ ਜਾਂਦੇ ਨਹੀਂ। ਇਸ ਕਰਕੇ ਜਿਹੜਾ ਜਿਉਂਦਾ ਬੰਦਾ ਉਹ ਸਾਨੂੰ ਮਾੜਾ ਲੱਗਦਾ, ਕਿਉਂ ਉਹ ਬੋਲਦਾ, ਜੇ ਸੱਚ ਬੋਲਦਾ ਸਾਨੂੰ ਵਿਆਹ ਵਰਗਾ ਲੱਗਦਾ, ਜ਼ਹਿਰ ਲੱਗਦੀ ਹੈ। ਜਿੱਦੇ ਉਹਦੀ ਮੌਤ ਹੋ ਜਾਂਦੀ ਹੈ, ਪਰ ਉਹੀ ਬੰਦੇ ਉਹਦੇ ਸਿਰਹਾਣੇ ਆ ਕੇ ਬੈਠ ਜਾਂਦੇ, ਤਾਂ ਬਹੁਤ ਚੰਗਾ ਬੰਦਾ ਸੀ ਜੀ, ਇਹਦੇ ਵਰਗਾ ਤਾਂ ਬੰਦਾ ਦੀਵਾ ਲਾ ਕੇ ਭਾਲਣਾ ਪੈਂਦਾ। ਇਸ ਕਰਕੇ ਜਿਹੜੇ ਕਲਾਕਾਰ ਆ, ਸੁਣੋ ਜ਼ਰੂਰ, ਰੋਲ ਮਾਡਲ ਨਾ ਬਣਾਓ। ਰੋਲ ਮਾਡਲ ਆ ਸਾਡੇ ਚਾਰ ਸਾਹਿਬਜ਼ਾਦੇ, ਰੋਲ ਮਾਡਲ ਆ ਸਾਡੇ ਗੁਰੂ ਨਾਨਕ ਪਾਤਸ਼ਾਹ, ਰੋਲ ਮਾਡਲ ਆ ਸਾਡੀਆਂ 10 ਪਾਤਸ਼ਾਹੀਆਂ, ਰੋਲ ਮਾਡਲ ਆ ਸਾਡਾ ਗੁਰੂ ਗ੍ਰੰਥ ਸਾਹਿਬ। ਜੇ ਉਹ 'ਤੇ ਅਮਲ ਕਰੋਗੇ, ਜਨਾਰਥਵਾਦੀ ਹੈ, ਸੱਚ ਦਾ ਪ੍ਰਤੀਕ ਆ, ਤੁਹਾਨੂੰ ਬਹੁਤ ਦੂਰ ਲੈ ਜਾਊਗਾ, ਪੜ੍ਹ ਕੇ ਦੇਖ ਲਓ। ਪਰ ਅਸੀਂ ਉਹ ਤੋਂ ਸ਼ਕਤੀਆਂ ਲੈ ਕੇ ਫਿਰ ਉਸੇ ਦੇ ਚਲਾਉਣ ਲੱਗ ਜਾਂਦੇ ਆ। ਚਲਾਈਆਂ ਬਾਦਲ ਕਿਆਂ ਨੇ ਚਲਾਈਆਂ, ਉਥੋਂ ਸ਼ਕਤੀਆਂ ਲੈ ਕੇ ਉਸੇ ਦਾ ਨਿਰਾਦਰ ਕੀਤਾ, ਗਲੀਆਂ 'ਚ ਰੋਲਿਆ, ਤੁਹਾਡੇ ਸਾਹਮਣੇ ਹੈ। ਪਿਛਲਾ ਕਿਹਨੇ ਵੇਖਿਆ? ਕੋਈ ਮਹਾਭਾਰਤ ਇਤਿਹਾਸ, ਕੋਈ ਰਮਾਇਣ ਜਾਂ ਕੋਈ ਜੰਗ ਯੁੱਧ ਸਾਡੇ ਸਿੱਖਾਂ ਨੇ ਕੀਤਾ, ਅਸੀਂ ਤਾਂ ਨਹੀਂ ਦੇਖੇ ਨਾ। ਸੁਣੀਆਂ ਸੁਣਾਈਆਂ ਗੱਲਾਂ ਤੇ ਅਸੀਂ ਅਮਲ ਕਰਦੇ ਹਾਂ, ਹੋਏ ਹੋਣਗੇ, ਪਰ ਜਿਹੜਾ ਅੱਜ ਹੋ ਰਿਹਾ ਅਸੀਂ ਉਹ ਤੇ ਕੋਈ ਅਮਲ ਨਹੀਂ ਕਰਦੇ। ਇਸ ਕਰਕੇ ਜਿਹੜੇ ਢੋਲ ਕੱਢ ਕੇ ਤੱਤੀਆਂ ਦਾਰੂਆਂ ਪੀ ਕੇ ਮਰ ਗਏ, ਉਹਨਾਂ ਨੂੰ ਅਸੀਂ ਬਾਬੇ ਮੰਨਦੇ, ਉੱਥੇ ਪੂਜਾ ਕਰਦੇ ਹਾਂ। ਜਿਹੜੇ ਅਸਲੀ ਬਾਬੇ ਸੀ ਸਾਡੇ, ਉਹਨਾਂ ਦਾ ਅਸੀਂ ਨਿਰਾਦਰ ਕਰਦੇ। ਇਸ ਕਰਕੇ ਅਸੀਂ ਫੇਲ ਹੈ। ਤੇ ਜਦੋਂ ਕੋਈ ਸਾਡਾ ਨੁਕਸਾਨ ਹੋ ਜਾਂਦਾ, ਫਿਰ ਗੁਰਦੁਆਰੇ ਨੂੰ ਜਾਂ ਪੀਰਖਾਨੇ ਨੂੰ ਜਾਂ ਮਾਤਾ ਦੇ ਮੰਦਰ ਨੂੰ ਭੱਜਦੇ ਹਾਂ ਵੀ ਸਾਡੀ ਸੁੱਖ ਪੂਰੀ ਕਰ, ਫਿਰ ਕੋਈ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਜਿਉਂਦੇ ਬੰਦੇ ਦਾ ਜਿਹੜਾ ਸਤਿਕਾਰ ਕਰਨਾ ਚਾਹੀਦਾ, ਜੋ ਸਾਡੇ ਰੋਲ ਮਾਡਲ ਹੈ ਉਹਨਾਂ ਨੂੰ ਸਾਨੂੰ ਮੰਨਣਾ ਚਾਹੀਦਾ। ਇਹ ਨਸ਼ੇੜੀਆਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ। ਨਸ਼ੇੜੀਆਂ ਦੇ ਪੱਲੇ ਤੇਲੇ ਕੁਛ ਨਹੀਂ, ਇੱਕ ਬਿਰਤੀ ਲਾ ਕੇ ਇਹ ਬੈਠੇ ਆ, ਜਦੋਂ ਕੋਈ ਨਸ਼ਾ ਮਿਲ ਜਾਂਦਾ ਸੌਂ ਜਾਂਦੇ ਆ, ਨਹੀਂ ਇਹ ਨੀਵੀਂ ਪਾ ਕੇ ਬੈਠੇ ਆ ਤੇ ਆਪਾਂ ਨੂੰ ਐਂ ਲੱਗਦਾ ਵੀ ਇਹ ਪਾਠ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।